ਸ਼ਾਇਦ ਤੁਸੀਂ ਨੋਟ ਕੀਤਾ ਹੋਣਾ ਇਸ ਗੱਲ ਨੂੰ, ਕਿਉਂਕਿ ਤੁਸੀਂ ਰੋਜ਼ ਆਉਂਦੇ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇੱਕ ਕਰਾਮਾਤ ਹੋਈ ਹੈ, ਪਰ ਉਸ ਕਰਾਮਾਤ ਨੂੰ ਅਸੀਂ ਜਾਣ ਨਹੀਂ ਸਕੇ। ਉਹ ਕਰਾਮਾਤ ਕੀ ਹੈ? ਇੰਨੇ ਬੰਦਿਆਂ ਦਾ ਜੁੜ ਕੇ ਬੈਠਣਾ ਇਹ ਕਰਾਮਾਤ ਤੋਂ ਘੱਟ ਨਹੀਂ ਕੋਈ। ਇੰਨੇ ਬੰਦਿਆਂ ਦਾ ਇਕੱਠੇ ਬੈਠਣਾ ਇਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਹੈਗਾ ਅੱਜ ਦੇ ਸਮੇਂ 'ਚ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਰਾਮਾਤ ਹੋ ਰਹੀ ਹੈ, ਕਰਾਮਾਤ। ਕਿਉਂਕਿ ਸਾਧ ਸੰਗਤ ਜਿਹੜਾ ਅੱਜ ਦਾ ਸਮਾਂ ਹੈ ਨਾ, ਲੋਕ ਆਪਣਾ ਭਾਲਦੇ ਆ, ਕੋਈ ਕੀ ਸਾਡਾ ਆਪਣਾ ਹੋਵੇ। ਭਰੇ ਪਏ ਅੰਦਰੋਂ ਕੋਈ ਸਾਡੀ ਗੱਲ ਨੂੰ ਸੁਣ ਲਵੇ, ਸਾਡੇ ਕੋਲੇ ਬਹਿ ਜੇ ਕੋਈ। ਹੁੰਦਾ ਕੀ ਹੈ, ਜਦੋਂ ਤਾਂ ਸਭ ਕੁਝ ਹੁੰਦਾ ਨਾ ਸਾਡੇ ਕੋਲ, ਉਦੋਂ ਸਾਨੂੰ ਕਿਸੇ ਦੀ ਲੋੜ ਨਹੀਂ ਹੁੰਦੀ, ਤੇ ਕਿਤੇ ਸਮਾਂ ਪਲਟ ਜਾਏ ਉਦੋਂ ਅਸੀਂ ਆਪਣਾ ਭਾਲਦੇ ਹੁੰਨੇ ਆ, ਕੋਈ ਆਪਣਾ ਨਹੀਂ ਬਣਦਾ। ਇਹ ਸਭ ਤੋਂ ਵੱਡੀ ਕਰਾਮਾਤ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਇੰਨੇ ਸਰੀਰਾਂ ਦਾ ਜੁੜ ਕੇ ਬੈਠਣਾ। ਸੋਚਿਓ ਘਰ ਜਾ ਕੇ, ਮੰਨਣਾ ਪਊ ਤੁਹਾਨੂੰ ਇਸ ਗੱਲ ਨੂੰ। ਆ ਕੱਲ੍ਹ ਹੀ ਅਸੀਂ ਭੋਗ ਪਾ ਕੇ ਆਏ ਹਾਂ ਪਾਠ ਦਾ, ਕੋਟ ਈਸੇ ਖਾਂ ਗਏ, ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤਾ ਕਿਸੇ ਦੇ ਘਰ। ਕਰਾਮਾਤ ਦੱਸ ਰਿਹਾ ਮਹਾਰਾਜ ਦੀ, ਜਿਨ੍ਹਾਂ ਦੇ ਘਰ ਅਖੰਡ ਪਾਠ ਸਾਹਿਬ ਰੱਖਿਆ ਹੋਇਆ, ਉਹਨਾਂ ਦੇ ਘਰ ਇੰਨੀ ਜਗ੍ਹਾ ਨਹੀਂ ਸੀ ਕਿ ਦਸ ਸਿੰਘਾਂ ਨੂੰ ਉੱਥੇ ਆਸਣ ਕਰਵਾ ਸਕਣ। ਦੂਜੇ ਘਰ ਆਸਣ ਕਰਵਾਤਾ ਕਿਸੇ ਦੇ ਹੋਰ। ਉਸ ਘਰ ਦੇ ਵਿੱਚ ਬੜੇ ਜੀ ਰਹਿੰਦੇ ਆ, ਇੱਕ ਬਿਰਧ ਮਾਈ ਵੀ ਆ ਉਹਨਾਂ ਦੇ ਘਰ। ਦੋ ਤਿੰਨ ਦਿਨ ਬਸ ਸਾਨੂੰ ਦੇਖਦੀ ਰਹੀ, ਕਦੇ ਆਉਂਦਿਆਂ ਨੂੰ ਕਦੇ ਜਾਂਦਿਆਂ ਨੂੰ। ਜਦੋਂ ਅਸੀਂ ਜਾਣ ਲੱਗੇ ਨਾ, ਹਾਲਾਂਕਿ ਸਾਡੇ ਬਚਨ ਨਹੀਂ ਹੋਏ ਉਹਦੇ ਨਾਲ, ਬੁਲਾਇਆ ਨਹੀਂ ਅਸੀਂ ਉਹਨੂੰ ਬਹੁਤਾ। ਇਉਂ ਗੱਡੀ 'ਚ ਸਮਾਨ ਲੱਦਣ ਲੱਗੇ ਜਦੋਂ ਅਸੀਂ, ਮੈਂ ਸਿੰਘਾਂ ਨੂੰ ਕਿਹਾ ਬਹਿ ਜਾਓ ਸਾਰੇ।
ਸਾਧ ਸੰਗਤ ਇਦਾਂ ਗੇਟਾਂ ਨੂੰ ਹੱਥ ਪਾਈ ਖੜੀ ਰਹੀ ਉਹ ਮਾਈ। ਕਹਿੰਦੀ ਬਾਬਾ ਜੀ ਚੱਲੇ ਹੋ? ਕਹਿੰਦੀ ਹੁਣ ਸਾਡਾ ਜੀ ਨਹੀਂ ਲੱਗਣਾ। ਹਾਲਾਂਕਿ ਇੰਨੇ ਜੀ ਆ ਉਹਦੇ ਘਰ ਦੇ ਵਿੱਚ। ਮੈਂ ਉਹਦੇ ਮੂੰਹ ਵੱਲ ਦੇਖੀ ਗਿਆ, ਕਿਉਂਕਿ ਇਹ ਜਿਹੜਾ ਮੂੰਹ ਹੈ ਨਾ, ਇਹ ਸਾਡਾ ਮੀਟਰ ਹੈ। ਇਹ ਅੰਦਰੋਂ ਬੋਲਿਆ ਵੀ ਦੱਸ ਦਿੰਦਾ, ਬਾਹਰੋਂ ਬੋਲਿਆ ਵੀ ਦੱਸ ਦਿੰਦਾ। ਇਹ ਤੋਂ ਪਤਾ ਲੱਗ ਜਾਂਦਾ ਬੰਦਾ ਕਿੱਥੋਂ ਗੱਲ ਕਰਦਾ। ਮੈਂ ਕਿਹਾ ਕੋਈ ਨਹੀਂ ਮਾਤਾ, ਮਹਾਰਾਜ ਨੂੰ ਅਰਦਾਸ ਕਰ, ਤੇਰੇ ਘਰ ਤਾਂ ਇੰਨੇ ਜੀ ਹੈ। ਫਿਰ ਅਸੀਂ ਉਹ ਸਮਾਨ ਜਾਂ ਲੱਦਦੇ ਆਪਣੀ ਗੱਡੀ 'ਚ, ਕਦੇ ਇੱਧਰ ਚਲੇ ਗਏ ਕਦੇ ਉੱਧਰ। ਫਿਰ ਕਹਿੰਦੀ ਬਾਬਾ ਜੀ ਸਾਡਾ ਜੀ ਨਹੀਂ ਲੱਗਣਾ, ਤੁਸੀਂ ਸਾਰੇ ਚੱਲੇ ਹੋ, ਕਦੇ ਆ ਜਾਂਦੇ ਸੀ ਕਦੇ ਚਲੇ ਜਾਂਦੇ ਸੀ ਘਰੋਂ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਇੰਨੇ ਜੀ ਹੈ ਇਹਦੇ ਘਰ। ਉਹ ਸਮਾਂ ਇਦਾਂ ਦਾ ਹੁੰਦਾ, ਉਹਦੇ ਮੂੰਹ ਤੋਂ ਨਾ ਸਾਧ ਸੰਗਤ ਉਹ ਦਰਦ ਝਲਕ ਰਿਹਾ ਸੀ, ਪਤਾ ਲੱਗਦਾ ਸੀ ਕਿ ਇਹਨੂੰ ਵਾਕਈ ਸਾਡੇ ਜਾਣ ਦਾ ਦੁੱਖ ਹੈ। ਅਸੀਂ ਉਹਦੇ ਨਾਲ ਬਹੁਤਾ ਬੋਲੇ ਨਹੀਂ। ਅੱਜ ਸਾਧ ਸੰਗਤ ਇਕੱਲੇ ਰਹਿਣ ਕਰਕੇ ਨਾ, ਇਕੱਲੇ ਰਹਿਣ ਕਰਕੇ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ। ਅੱਜ ਚਾਹੁੰਦੇ ਆ ਲੋਕ ਕਿ ਕੋਈ ਆਪਣਾ ਹੋਵੇ, ਕੋਲੇ ਬੈਠੇ ਗੱਲਾਂ ਕਰੇ, ਗੱਲਾਂ ਸੁਣਾਵੇ, ਮੈਂ ਮੈਂ ਸੁਣਾਵਾਂ। ਆਪਣਾ ਕੌਣ ਬਣੇ, ਕਿਉਂਕਿ ਬਣਾਇਆ ਹੀ ਨਹੀਂ ਕਦੇ ਕਿਸੇ ਨੂੰ। ਜਿੰਨਾ ਚਿਰ ਇਹ ਸਰੀਰ ਦੇ ਵਿੱਚ ਪੂਰਾ ਜ਼ੋਰ ਹੁੰਦਾ ਨਾ, ਇਹ ਛਾਲਾਂ ਮਾਰਦਾ, ਜਿੰਨਾ ਚਿਰ ਇਹਦਾ ਦੁਖਦਾ ਕੁਛ ਨਹੀਂ, ਓਨਾ ਚਿਰ ਇਹ ਕਹਿੰਦਾ ਮੈਨੂੰ ਕਿਸੇ ਦੀ ਲੋੜ ਨਹੀਂ। ਇਦਾਂ ਹੀ ਹੈ, ਜਦੋਂ ਇਹ ਪੂਰਾ ਸਵਸਥ ਹੁੰਦਾ ਹੈ ਨਾ ਸਰੀਰ, ਉਦੋਂ ਇਹਨੂੰ ਲੱਗਦਾ ਕਿ ਮੈਨੂੰ ਕੀ ਲੋੜ ਹੈ ਕਿਸੇ ਦੀ। ਪਰ ਜਦੋਂ ਦੁੱਖ ਬਣਦਾ ਨਾ ਇਹਦੇ ਉੱਤੇ, ਉਮਰ ਵਡੇਰੀ ਹੋ ਜਾਂਦੀ ਹੈ, ਉਦੋਂ ਫਿਰ ਇਹਦੇ ਮਨ ਦੀ ਆਸ ਹੁੰਦੀ ਹੈ ਕਿ ਕੋਈ ਕੋਲੇ ਬੈਠੇ ਮੇਰੇ, ਮੇਰੇ ਨਾਲ ਗੱਲਾਂ ਕਰੇ, ਮੈਨੂੰ ਗੱਲਾਂ ਸੁਣਾਵੇ। ਲੱਖਾਂ ਰੁਪਈਆ ਲੋਕਾਂ ਕੋਲ, ਕਰੋੜਾਂ ਰੁਪਈਆ, ਕਰੋੜਾਂ ਦੇ ਮਾਲਕ ਨੇ ਲੋਕ, ਅਰਬਾਂਪਤੀ ਲੋਕ ਦੇਖ ਲਓਗੇ, ਬੱਚੇ ਵਿਦੇਸ਼ਾਂ ਚਲੇ ਗਏ, ਮਾਂ-ਬਾਪ ਇਕੱਲੇ ਰਹਿ ਗਏ, ਘਰਾਂ ਦੇ ਵਿੱਚ ਇਕੱਲੇ ਰਹਿ ਰਹਿ ਕੇ ਪਾਗਲ ਹੋ ਗਏ ਸਾਧ ਸੰਗਤ, ਕਿਉਂਕਿ ਕੋਈ ਬੋਲਣ ਵਾਲਾ ਨਹੀਂ, ਕੋਈ ਗੱਲ ਕਰਨ ਵਾਲਾ ਨਹੀਂ।
ਜੇ ਕਿਤੇ ਹੰਕਾਰ ਹੋਵੇ ਨਾ ਇਹਨਾਂ ਚੀਜ਼ਾਂ ਦਾ ਕਿ ਮਾਇਆ ਬਹੁਤ ਆ ਮੇਰੇ ਕੋਲ ਤਾਂ ਮੈਨੂੰ ਲੋੜ ਨਹੀਂ, ਆ ਤੁਹਾਡੇ ਨੇੜੇ ਹੀ ਹੈ ਇੱਕ ਗੇੜਾ ਮਨੁੱਖਤਾ ਦੀ ਸੇਵਾ, ਉੱਥੇ ਮਾਰਿਆ ਆਇਆ ਕਰੋ ਜਾ ਕੇ ਗੇੜਾ। ਉੱਥੇ ਜ਼ਿਆਦਾਤਰ ਉਹ ਲੋਕ ਨੇ ਜਿਹੜੇ ਕਰੋੜਾਂਪਤੀ ਸੀ ਤੇ ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਉਹ ਕਹਿ ਦਿੰਦੇ ਆ ਕਿ ਆ ਮੇਰਾ ਕਰੋੜਾਂ ਰੁਪਈਆ ਲੈ ਲਓ, ਪਰ ਕੋਈ ਆਪਣਾ ਬਣ ਜਾਓ ਮੇਰਾ, ਕੋਈ ਮੇਰੇ ਕੋਲੇ ਬਹਿ ਜਾਓ। ਇਹ ਮੈਂ ਕਰੋੜਾਂ ਨੂੰ ਅੱਗ ਲਾਉਣੀ ਆ, ਮੈਂ ਇਹਨਾਂ ਦਾ ਕੀ ਕਰਨਾ, ਲੈ ਜਾਓ ਇਹ ਸਾਰਾ। ਆਪਣਾ ਭਾਲਦਾ। ਇਹ ਗੁਰੂ ਨਾਨਕ ਸਾਹਿਬ ਦੀ ਕਰਾਮਾਤ ਹੈ। ਇੰਨੇ ਬੰਦਿਆਂ ਦਾ ਇਕੱਠੇ ਬਹਿਣਾ ਇਹ ਕਰਾਮਾਤ ਤੋਂ ਘੱਟ ਨਹੀਂ। ਇਹ ਦਇਆ ਸਾਡੇ ਉੱਤੇ ਕੌਣ ਕਰਦਾ ਪਿਆ? ਰੱਬ ਦੇ ਪਿਆਰੇ ਮਹਾਂਪੁਰਸ਼। ਜੇ ਉਹ ਨਾ ਆਉਂਦੇ ਇੱਥੇ, ਨਾ ਇਹ ਰੰਗ ਭਾਗ ਲਾਉਂਦੇ, ਆਹ ਜਗ੍ਹਾ ਨੂੰ ਕਿਹਨੇ ਪੁੱਛਣਾ ਸੀ? ਪੁੱਛਣਾ ਸੀ ਕਿਸੇ ਨੇ? ਆਹ ਧਰਤੀ ਪਤਾ ਨਹੀਂ ਕਿੱਡੀ ਹੋਈ ਵੱਡੀ ਹੈ, ਕੌਣ ਪੁੱਛਦਾ ਉਹਨੂੰ? ਪਰ ਜਿੱਥੇ ਸਤਸੰਗਤ ਹੁੰਦੀ ਹੈ, ਰੱਬ ਦੇ ਪਿਆਰੇ ਰਹਿੰਦੇ ਹੈ, ਸਾਧ ਸੰਗਤ ਉੱਥੇ ਜੰਗਲਾਂ ਵਿੱਚ ਵੀ ਮੰਗਲ ਲੱਗ ਜਾਂਦੇ ਸਮਾਂ ਪਾ ਕੇ। ਇੱਕਦਮ ਨਹੀਂ ਬਣਦੀ ਖੇਡ, ਹੌਲੀ ਹੌਲੀ ਬਣਦੀ ਹੈ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ। ਤੇ ਸਾਧ ਸੰਗਤ ਐਸੇ ਰੱਬ ਦੇ ਪਿਆਰੇ ਮਹਾਂਪੁਰਸ਼ ਇਹ ਸਾਡੇ ਉੱਤੇ ਬੜੀ ਵੱਡੀ ਦਇਆ ਕਰਦੇ ਆ। ਦਇਆ ਜੇ ਸਮਝਿਆ ਜਾਵੇ ਇਸ ਗੱਲ ਨੂੰ, ਕਿਹੜੀ ਦਇਆ ਕਰਦੇ ਆ? ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹ ਰੱਬ ਨੂੰ ਮਿਲਾ ਸਕਦੇ ਆ ਸਾਨੂੰ। ਜਿਹੜਾ ਮਹਾਂਪੁਰਸ਼ ਹੈ, ਗੁਰਸਿੱਖ ਹੈ, ਅਸਲੀ ਗੁਰਸਿੱਖ ਦੀ ਗੱਲ ਕਰਦਾ ਮੈਂ, ਅਸਲੀ ਮਹਾਂਪੁਰਸ਼ ਦੀ। ਉਹਨਾਂ ਦਾ ਮਨੋਰਥ ਇਹ ਹੁੰਦਾ ਕਿ ਆਉਣ ਵਾਲੇ ਜਗਿਆਸੂ ਨੂੰ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਕੋਲੇ ਲੈ ਜਾਣਾ, ਇੱਥੇ ਲਿਆ ਕੇ ਖੜਾ ਦੇਣਾ ਕਿ ਇੱਥੇ ਅਰਦਾਸ ਕਰ, ਇੱਥੇ ਝੋਲੀ ਅੱਡ।
ਜਦੋਂ ਇਹ ਦਿੰਦਾ ਹੈ ਨਾ, ਉਦੋਂ ਇਹ ਕਿਸੇ ਦੀ ਸਲਾਹ ਨਹੀਂ ਲੈਂਦਾ ਦੇਣ ਲੱਗਾ। ਬਾਣੀ ਦਾ ਬਚਨ ਹੈ, ਬਿਓ ਪੂਛ ਨਾ ਮਸਲਤ ਕਰੇ। ਵਾਹਿਗੁਰੂ। ਸਾਧ ਸੰਗਤ, ਜਦੋਂ ਇਹ ਮਾਲਕ ਦਿੰਦਾ ਹੈ ਨਾ, ਉਦੋਂ ਕਿਸੇ ਦੀ ਸਲਾਹ ਨਹੀਂ ਲੈਂਦਾ ਕਿ ਮੈਂ ਫਲਾਣੇ ਨੂੰ ਦੇ ਦਾਂ, ਮੈਂ ਫਲਾਣੇ ਨੂੰ ਤਗੜਾ ਕਰਨਾ ਕਰਦਿਆਂ। ਜੇ ਪੁੱਛਦਾ ਹੁੰਦਾ ਨਾ, ਗੁਆਂਢੀ ਨੇ ਕਹਿਣਾ ਸੀ ਕਿਉਂ ਤਗੜਾ ਕਰ ਦੇਂਗਾ ਬਈ, ਮੈਂ ਹੈ ਤਾਂ ਸਹੀ ਤਗੜਾ, ਉਹਨੂੰ ਕਿਵੇਂ ਦੇ ਦਿਓਗੇ ਮਹਾਰਾਜ, ਮੇਰੇ ਤੋਂ ਵੱਡੀ ਕੋਠੀ ਉਹਦੀ ਕਿਵੇਂ ਹੋ ਜੂ, ਮੇਰੇ ਤੋਂ ਵੱਧ ਇਹਦੇ ਕੋਲੇ ਕਿਵੇਂ ਆ ਜੂ। ਇਸ ਕਰਕੇ ਉਹ ਕਿਸੇ ਦੀ ਸਲਾਹ ਨਹੀਂ ਲੈਂਦਾ। ਰੱਬ ਦੇ ਪਿਆਰੇ ਇਹ ਦਇਆ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਲਿਆ ਕੇ ਖੜਾ ਦਿੰਦੇ ਆ, ਭਗਵਾਨ ਦੇ, ਅਕਾਲ ਪੁਰਖ ਦੇ। ਇੱਥੋਂ ਮੰਗ, ਜਦੋਂ ਇਹ ਦੇਣ ਤੇ ਆਉਂਦਾ ਹੈ ਕਿਸੇ ਦੀ ਸਲਾਹ ਨਹੀਂ ਲੈਂਦਾ, ਬਸ ਨਿਧਾਨ ਖੋਲ ਦਿੰਦਾ, ਖਜ਼ਾਨੇ ਖੋਲ ਦਿੰਦਾ ਕਿ ਚੱਕ ਆ ਦਰਵਾਜ਼ੇ ਖੋਲ ਤੇ ਮੈਂ ਖਜ਼ਾਨਿਆਂ ਦੇ, ਲੁੱਟ ਲੈ ਜੋ ਲੁੱਟਿਆ ਜਾਂਦਾ, ਚੱਕ ਲੈ ਜੋ ਚੱਕਿਆ ਜਾਂਦਾ। ਪਰ ਸਾਡੀ ਸਾਧ ਸੰਗਤ ਝੋਲੀ ਛੋਟੀ ਹੈ, ਅਸੀਂ ਅਸਲ ਚੀਜ਼ ਨਹੀਂ ਚੱਕ ਪਾਉਂਦੇ ਜਿਹੜੀ ਸਭ ਤੋਂ ਸੋਹਣੀ ਚੀਜ਼ ਹੁੰਦੀ ਹੈ ਖਜ਼ਾਨੇ 'ਚ। ਵਾਹਿਗੁਰੂ ਅਕਾਲ ਪੁਰਖ ਦਾ ਭਜਨ, ਬੰਦਗੀ, ਸਿਮਰਨ। ਦੁਨਿਆਵੀ ਚੀਜ਼ਾਂ ਚੱਕ ਲੈਂਦੇ ਹਾਂ ਅਸੀਂ, ਕਿਉਂਕਿ ਸਾਡਾ ਮੋਹ ਉਹਨਾਂ ਦੇ ਨਾਲ ਹੈ ਨਾ। ਇਹ ਰੱਬ ਦੇ ਪਿਆਰੇ ਦਇਆ ਕਰਦੇ ਆ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ।
ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ।
ਉਹ ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ। ਜੀਆ ਦਾਨ ਦੇ ਕੇ ਭਗਤੀ ਕਰਾਉਂਦੇ ਨੇ ਸੰਤ ਨੇ ਪਿਆਰੇ ਰੱਬ ਦੇ।
ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸੰਤ ਨੇ ਪਿਆਰੇ ਰੱਬ ਦੇ। ਜੀ ਦਾਨ ਦੇ ਕੇ ਭਗਤੀ ਕਰਾਉਂਦੇ ਨੇ, ਸੰਤ ਨੇ ਪਿਆਰੇ ਰੱਬ ਦੇ।